ਜੈ ਸਾਈਂ ਜੀ, ਦਾਤਾ ਭਲੀ ਕਰੇ। Gulam da Gulam ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸਾਡੇ ਇਸ ਚੈਨਲ ਨਾਲ ਜੁੜੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ, ਤਾਂ ਕਿ ਜੋ ਆਉਣ ਵਾਲੀ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਸਾਂਝੀ ਕਰਾਂਗੇ ਕਿ ਇੱਕ ਅਸਲ ਮੁਰੀਦ ਹੋਣ ਦੀ ਕੀ ਪਹਿਚਾਣ ਹੁੰਦੀ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤਾਂ ਕਿ ਜੋ ਇਸ ਵੀਡੀਓ ਦੀ ਸਮਝ ਆ ਸਕੇ। ਤੇ ਆਓ ਸਾਰੇ ਆਪਾਂ ਆਪਣੇ ਪੀਰੋ ਮੁਰਸ਼ਦ ਦਾ ਨਾਮ ਲੈ ਕੇ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅਸਲ ਮੁਰੀਦ। ਮੁਰਸ਼ਦ ਪਾਕ ਦੀ ਨਜ਼ਰ ਵਿੱਚ ਅਸਲ ਮੁਰੀਦ ਉਹ ਹੁੰਦਾ ਹੈ ਜਿਸ ਉੱਪਰ ਵੱਡੇ ਤੋਂ ਵੱਡਾ ਦੁੱਖ ਤਕਲੀਫਾਂ ਆ ਜਾਣ ਤੇ ਉਹ ਇਹਨਾਂ ਚੀਜ਼ਾਂ ਨੂੰ ਰੱਬ ਦੀ ਰਜ਼ਾ ਸਮਝ ਕੇ, ਰੱਬ ਦੀ ਦਾਤ ਸਮਝ ਕੇ ਹੱਸ ਕੇ ਕਬੂਲ ਕਰਦਾ ਹੈ। ਆਪਾਂ ਆਪਣੀ ਆਮ ਜ਼ਿੰਦਗੀ ਵਿੱਚ ਦੇਖਦੇ ਹਾਂ ਕਿ ਜਦੋਂ ਇਨਸਾਨ 'ਤੇ ਛੋਟਾ ਜਿਹਾ ਦੁੱਖ ਜਾਂ ਮੁਸੀਬਤ ਆ ਜਾਵੇ ਜਾਂ ਕਿਸੇ ਕੰਮ 'ਚ ਰੁਕਾਵਟ ਆ ਜਾਵੇ, ਤਾਂ ਉਹ ਇਨਸਾਨ ਜਾਂ ਤਾਂ ਦਰ ਬਦਲ ਲੈਂਦਾ ਹੈ ਜਾਂ ਫਿਰ ਉਸਦਾ ਆਪਣੇ ਰੱਬ ਦੇ ਪ੍ਰਤੀ ਵਿਸ਼ਵਾਸ ਜਿਹੜਾ ਉਹ ਡੋਲ ਜਾਂਦਾ ਹੈ। ਹੁਣ ਇੱਥੇ ਬੜੇ ਦੋਸਤ ਸੋਚਦੇ ਹੋਣਗੇ ਕਿ ਅਸੀਂ ਤਾਂ ਰੱਬ ਦਾ ਇੰਨਾ ਨਾਮ ਲੈਂਦੇ ਹਾਂ, ਸਵੇਰੇ ਸ਼ਾਮ ਪਾਠ ਪੂਜਾ ਕਰਦੇ ਹਾਂ, ਪਰ ਅਸੀਂ ਫਿਰ ਵੀ ਉਦਾਸ ਜਾਂ ਦੁਖੀ ਰਹਿੰਦੇ ਹਾਂ, ਅਤੇ ਜੋ ਲੋਕ ਇਸ ਸਭ ਗੱਲਾਂ ਤੋਂ ਦੂਰ ਹਨ ਉਹ ਚੰਗੇ ਭਲੇ ਤੁਰੇ ਫਿਰਦੇ ਹਨ, ਉਹਨਾਂ ਦੇ ਸਭ ਕੰਮ ਆਸਾਨੀ ਨਾਲ ਬਣਦੇ ਦਿਖਾਈ ਦਿੰਦੇ ਹਨ। ਹੁਣ ਅਸੀਂ ਇੱਥੇ ਹੀ ਭੁਲੇਖਾ ਖਾ ਕੇ ਉਹਨਾਂ ਹੀ ਲੋਕਾਂ ਤੋਂ ਪਿੱਛੇ ਰਹਿ ਜਾਂਦੇ ਹਾਂ। ਰੱਬ ਜਿਸ ਨੂੰ ਵੀ ਜ਼ਿਆਦਾ ਦੁੱਖ ਦਿੰਦਾ ਹੈ, ਉਹ ਇਨਸਾਨ ਉਨਾ ਹੀ ਰੱਬ ਦੇ ਨੇੜੇ ਹੁੰਦਾ ਹੈ। ਭਾਵ ਰੱਬ ਆਪਣੇ ਉਸੇ ਮੁਰੀਦ ਦੀ ਹੀ ਪ੍ਰੀਖਿਆ ਲੈਂਦਾ ਹੈ ਜਿਸ ਨੂੰ ਉਸਨੇ ਉਸ ਦੀ ਸੋਚ ਤੋਂ ਕਿਤੇ ਪਰੇ ਵੱਧ ਕੇ ਦੇਣਾ ਹੋਵੇ। ਪ੍ਰੀਖਿਆ ਵੀ ਹਰ ਕਿਸੇ ਦੀ ਨਹੀਂ ਹੁੰਦੀ। ਇਨਸਾਨ ਨੂੰ ਆਪਣੇ ਜੀਵਨ ਵਿੱਚ ਦੁੱਖ ਨੂੰ ਰੱਬ ਦੀ ਰਜ਼ਾ ਤੇ ਰੱਬ ਦੀ ਦਾਤ ਸਮਝਣੀ ਚਾਹੀਦੀ ਹੈ, ਕਿਉਂਕਿ ਇਨਸਾਨ ਜਿੰਨਾ ਦੁਖੀ ਹੋਵੇਗਾ ਉਨਾ ਹੀ ਰੱਬ ਵੱਲ ਜਾਏਗਾ। ਸੋ ਕਦੇ ਵੀ ਸਾਨੂੰ ਡੋਲਣਾ ਨਹੀਂ ਚਾਹੀਦਾ। ਸਾਨੂੰ ਨਹੀਂ ਪਤਾ ਸਾਡੇ ਲਈ ਕੀ ਚੰਗਾ ਹੈ ਅਤੇ ਕੀ ਮਾੜਾ ਹੈ, ਪਰ ਸਾਡਾ ਮੁਰਸ਼ਦ ਸਭ ਜਾਣਦਾ ਹੈ। ਸੋ ਜਦੋਂ ਵੀ ਆਪਣੇ ਪੀਰੋ ਮੁਰਸ਼ਦ ਅੱਗੇ ਅਰਦਾਸ ਕਰਨੀ ਹੈ ਤਾਂ ਇੱਕੋ ਚੀਜ਼ ਮੰਗਣੀ ਹੈ ਕਿ ਹੇ ਮੇਰੇ ਪਰਮਾਤਮਾ, ਮੇਰੇ ਰਹਿਬਰ, ਮੇਰੇ ਮੁਰਸ਼ਦ, ਮੇਰੇ ਰੱਬ ਜੀ, ਸਾਨੂੰ ਨਹੀਂ ਪਤਾ ਆਉਣ ਵਾਲੇ ਸਮੇਂ 'ਚ ਸਾਡੇ ਲਈ ਕੀ ਚੰਗਾ ਹੈ ਅਤੇ ਕੀ ਮਾੜਾ ਹੈ, ਪਰ ਤੂੰ ਸਭ ਜਾਣਦਾ ਹੈ। ਇਸ ਕਰਕੇ ਤੇਰੇ ਅੱਗੇ ਦੋਨੋਂ ਹੱਥ ਜੋੜ ਕੇ ਇਹੀ ਬੇਨਤੀ ਅਰਦਾਸ ਹੈ ਜੀ ਕਿ ਜੋ ਸਾਡੇ ਲਈ ਚੰਗਾ ਹੋਵੇ ਉਹੀ ਕਰੀਂ। ਸੋ ਇਸ ਤਰ੍ਹਾਂ ਅਰਦਾਸ ਕਰਕੇ ਤੁਸੀਂ ਦੁਨੀਆ ਦੀ ਮੁਸੀਬਤਾਂ ਝੰਜਟਾਂ ਤੋਂ ਨਿਜਾਤ ਪਾਉਣ ਦੀ ਕੋਸ਼ਿਸ਼ ਕਰ ਸਕਦੇ ਹੋ। ਸੋ ਆਸ ਕਰਦਾ ਅੱਜ ਦੀ ਇਸ ਵੀਡੀਓ ਲਈ ਸੋ ਆਸ ਕਰਦਾ ਅੱਜ ਦੀ ਇਹ ਵੀਡੀਓ ਆਪ ਜੀ ਨੂੰ ਚੰਗੀ ਲੱਗੀ ਹੋਵੇਗੀ। ਅੱਜ ਲਈ ਬਸ ਇੰਨਾ ਹੀ। ਜਲਦ ਹੀ ਹਾਜ਼ਰ ਹੋਵਾਂਗੇ ਇੱਕ ਨਵੀਂ ਵੀਡੀਓ ਲੈ ਕੇ। ਤਦ ਤੱਕ ਲਈ ਜੈ ਸਾਈਂ ਜੀ, ਦਾਤਾ ਭਲੀ ਕਰੇ।